ਮੁੰਡੇ ਆਵੇ ਤੂੰ ਜੋੜਿਆ, ਮੁੰਡੇ ਆਵੇ। ਮੁੰਡਾ ਮੂਵੀ ਵਾਲਾ ਲੈ ਕੇ ਨਾਲੇ ਮਾਰਦਾ ਫਲੈਸ਼, ਮੁੰਡਾ ਮੂਵੀ ਵਾਲਾ ਲੈ ਕੇ ਨਾਲੇ ਮਾਰਦਾ ਫਲੈਸ਼। ਉਹ ਬਾਰੀ ਬਰਸੀ ਖੱਟਣ ਗਿਆ ਸੀ ਘਟ ਘਟ ਤੋਂ ਲੈਂਦਾ ਕੁੜੀ। ਉਹ ਗਿੱਧਾ ਤੀਆਂ ਦੇ ਪ੍ਰੋਗਰਾਮ ਵਿੱਚ ਪੈਂਦਾ ਕੁੜੀਓ, ਗਿੱਧਾ ਤੀਆਂ ਦੇ ਪ੍ਰੋਗਰਾਮ ਵਿੱਚ ਪੈਂਦਾ ਕੁੜੀਓ। ਦਰਾਣੀਆਂ ਜਠਾਣੀਆਂ ਨੀ ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਓਏ ਆ ਨੀ ਸੁਨੱਖੀਏ, ਭੈਣਾਂ ਭੈਣਾਂ ਨੱਚੀਏ, ਆ ਨੀ ਸੁਨੱਖੀਏ, ਭੈਣਾਂ ਭੈਣਾਂ ਨੱਚੀਏ, ਭੈਣਾਂ ਭੈਣਾਂ ਮਿਲੀਆਂ। ਆਵੇ ਸੱਗੀ ਫੁੱਲ ਸਿਰਾਂਦੇ ਸੌਂਦੇ, ਉਹ ਸੱਗੀ ਫੁੱਲ ਸਿਰਾਂਦੇ ਸੌਂਦੇ, ਪੈਰੀਂ ਝਾਂਜਰਾਂ ਪਾਈਆਂ ਸੂਬੇਦਾਰਨੀਆਂ, ਬਣ ਕੇ ਤੀਆਂ ਵਿੱਚ ਆਈਆਂ ਸੂਬੇਦਾਰਨੀਆਂ, ਬਣ ਕੇ ਤੀਆਂ ਵਿੱਚ ਆਈਆਂ ਸੂਬੇਦਾਰਨੀਆਂ।
ਸਤਿ ਸ਼੍ਰੀ ਅਕਾਲ ਦਰਸ਼ਕੋ, ਇਹ ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਅਵਾਣਾ। ਤੁਹਾਨੂੰ ਦੱਸਾਂਗਾ, ਇਹ ਪਿੰਡ ਅਵਾਣਾ ਹਲਕਾ ਭੁਲੱਥ ਦੀ ਬੁੱਕਲ, ਹਲਕਾ ਭੁਲੱਥ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ ਪਿੰਡ, ਜਿੱਥੇ ਅੱਜ ਪਿੰਡ ਦੀਆਂ ਬੀਬੀਆਂ ਵੱਲੋਂ ਜੋ ਕਿ ਸੌਣ ਮਹੀਨੇ ਨੂੰ ਮੁੱਖ ਰੱਖਦੇ ਹੋਏ ਜੋ ਕਿ ਅੱਜ ਪਿੰਡ ਅਵਾਣਾ ਦੇ ਵਿੱਚ, ਇਹ ਕਾਲੂਵਾਲ ਦੇ ਲਾਗੇ ਪਿੰਡ ਪੈਂਦਾ ਜੀ, ਜਿੱਥੇ ਅੱਜ ਪਿੰਡ ਦੀਆਂ ਬੀਬੀਆਂ ਵੱਲੋਂ ਜਿਹੜਾ ਇਹ ਤੀਆਂ ਦਾ ਤਿਉਹਾਰ ਜਿਹੜਾ ਵਾ ਮਨਾਇਆ ਜਾ ਰਿਹਾ। ਆ ਪਿੰਡ ਦੀਆਂ ਬੀਬੀਆਂ ਤੁਸੀਂ ਦੇਖ ਸਕਦੇ ਇੱਥੇ ਖਲੋਤੀਆਂ ਹੋਈਆਂ ਨੇ। ਥੋੜ੍ਹੀ ਜਿਹੀ ਆਪਾਂ ਗੱਲਬਾਤ ਕਰਾਂਗੇ ਪਿੰਡ ਦੀਆਂ ਬੀਬੀਆਂ ਦੇ ਨਾਲ, ਅੱਜ ਦੇ ਤੀਆਂ ਦੇ ਤਿਉਹਾਰ ਨੂੰ ਮੁੱਖ ਰੱਖਦੇ ਹੋਏ ਅੱਜ ਜੋ ਤਿਉਹਾਰ ਜਿਹੜੇ ਮਨਾ ਰਹੇ ਨੇ, ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਭੈਣ ਜੀ, ਕੀ ਨਾਮ? ਪਹਿਲਾਂ ਆਪਣਾ ਨਾਮ ਦੱਸੋ।
ਮਨਜੀਤ ਕੌਰ।
ਮਨਜੀਤ ਕੌਰ ਜੀ, ਅੱਜ ਤੁਹਾਡੇ ਪਿੰਡ ਦੇ ਵਿੱਚ ਰੌਣਕਾਂ ਲੱਗੀਆਂ ਨੇ, ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ, ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਤੀਆਂ ਦਾ ਤਿਉਹਾਰ ਮਨਾ ਰਹੇ ਹੋ ਪਿੰਡ ਦੇ ਵਿੱਚ?
ਸਾਡੇ ਪਿੰਡ ਵਿੱਚ ਬਹੁਤ ਜ਼ਿਆਦਾ ਰੌਣਕਾਂ ਲੱਗੀਆਂ ਹੋਈਆਂ ਤੀਆਂ ਦੇ ਤਿਉਹਾਰ ਦੇ ਵਿੱਚ, ਜੋ ਕਿ 3-4 ਸਾਲ ਤੋਂ ਮਨਾ ਰਹੇ ਹਾਂ। ਬਹੁਤ ਉਤਸ਼ਾਹ ਨਾਲ ਪਿੰਡ ਦੇ ਸਹਿਯੋਗ ਦੇ ਨਾਲ ਮਨਾ ਰਹੇ ਨੇ ਤੇ ਬਹੁਤ ਸਹਿਯੋਗ ਦੇ ਰਹੇ ਨੇ ਲੋਕ ਵੀ ਤੇ ਬਹੁਤ ਜ਼ਿਆਦਾ ਉਤਸ਼ਾਹ ਵੀ ਹੈ। 3-4 ਸਾਲ ਤੋਂ ਲਗਾਤਾਰ ਹੀ ਇਸ ਤਰ੍ਹਾਂ ਹੀ ਬੀਬੀਆਂ ਰੋਜ਼ ਦੀ, ਹਰ ਸਾਲ ਦੀ ਤਰ੍ਹਾਂ ਇਸ ਤਰ੍ਹਾਂ ਹੀ ਭੰਗੜੇ ਪਾਉਂਦੀਆਂ, ਗਿੱਧੇ ਬੋਲੀਆਂ 'ਚ ਨੱਚਦੀਆਂ ਝੂਮਦੀਆਂ ਤੀਆਂ ਦਾ ਤਿਉਹਾਰ ਮਨਾਉਂਦੀਆਂ ਹਨ।
ਤੁਹਾਨੂੰ ਨਹੀਂ ਲੱਗਦਾ ਕਿ ਇਹ ਜਿਹੜਾ ਸਾਡਾ ਪੰਜਾਬੀ ਸੱਭਿਆਚਾਰ ਕਿਤੇ ਨਾ ਕਿਤੇ ਜਿਹੜਾ ਅਲੋਪ ਹੁੰਦਾ ਜਾ ਰਿਹਾ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਆਪਾਂ
ਹਾਂਜੀ, ਕੁਛ ਸਮੇਂ ਤੋਂ ਇਹ ਜਿਹੜਾ ਤਿਉਹਾਰ ਸੀ 20-25 ਸਾਲ ਤੋਂ ਪਹਿਲਾਂ ਅਲੋਪ ਹੋ ਗਿਆ ਹੈ, ਇਸ ਨੂੰ ਹੁਣ ਦੁਬਾਰਾ ਲਿਆਂਦਾ ਗਿਆ ਹੈ, ਉਤਸ਼ਾਹ ਦੇ ਨਾਲ ਬੀਬੀਆਂ ਮਨਾਉਂਦੀਆਂ ਹਨ।
ਅੱਜ ਕੀ ਕੀ ਪ੍ਰੋਗਰਾਮ ਜਿਹੜਾ ਤੁਹਾਡੇ ਵੱਲੋਂ ਮਿੱਥਿਆ ਗਿਆ, ਖਾਸ ਕਰਕੇ ਤੀਆਂ ਦੇ ਤਿਉਹਾਰ ਨੂੰ ਮੁੱਖ ਰੱਖਦੇ ਆ? ਪਿੰਡ ਦੀ ਕਹਿੰਦੇ ਫੇਰੀ ਵੀ ਲਾ ਰਹੇ ਆ ਤੁਸੀਂ ਨਾਲ, ਭੰਗੜਾ ਭੁੰਗੜਾ ਪਾ ਕੇ।
ਪਿੰਡ ਦੇ ਵਿੱਚ ਪੂਰੇ 'ਚ ਜਾਗੋ ਕੱਢੀ ਜਾ ਰਹੀ ਹੈ, ਢੋਲ ਦੇ ਨਾਲ ਭੰਗੜੇ ਗਿੱਧੇ ਪਾਏ ਜਾ ਰਹੇ ਨੇ ਤੇ ਦੂਸਰੇ ਪਾਸੇ ਚੜ੍ਹਦੀ ਪਾਰਟੀ ਵਿੱਚ ਪਾਰਕ ਵਿੱਚ ਪ੍ਰੋਗਰਾਮ ਰੱਖਿਆ, ਉੱਥੇ ਡੀਜੇ ਦੇ ਨਾਲ ਭੰਗੜਾ ਪਾਇਆ ਜਾਏ।
ਬਹੁਤ ਖੁਸ਼ੀ ਹੈ ਤੁਹਾਨੂੰ ਅੱਜ ਦੇ ਦਿਹਾੜੇ ਤੇ ਫਿਰ?
ਹਾਂਜੀ, ਹਾਂਜੀ, ਬਹੁਤ ਖੁਸ਼ੀ ਹੈ।
ਠੀਕ ਹੈ ਜੀ।
ਜੀ, ਸਤਿ ਸ਼੍ਰੀ ਅਕਾਲ।
ਅੱਜ ਤੁਹਾਡੇ ਪਿੰਡ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ
ਪਹਿਲਾਂ ਜੀ ਮੈਨੂੰ ਇੱਕ ਮਿੰਟ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹਨਾਂ ਬੀਬੀਆਂ ਦਾ ਬਹੁਤ ਬਹੁਤ, ਬੱਚੀਆਂ ਦਾ ਧੰਨਵਾਦ ਕਰਨੀ ਆ, ਜਿਨ੍ਹਾਂ ਨੇ ਆਪਣਾ ਕਲਚਰ ਸਾਂਭਣ ਵਾਸਤੇ ਪੂਰੀ ਕੋਸ਼ਿਸ਼ ਕਰਨ ਡਈਆਂ ਨੇ। ਇਹ ਬੱਚੀਆਂ ਬਹੁਤ ਚੰਗੀਆਂ ਨੇ, ਇਹ ਆਪਣੇ ਕਲਚਰ ਨੂੰ ਅਗਾਂਹ ਵਧਾਉਣ ਡਈਆਂ ਨੇ ਔਰ ਬੱਚਿਆਂ ਨੂੰ ਅੱਗੇ ਦੱਸਣ ਡਈਆਂ ਨੇ ਕਿ ਇਹ ਸਾਡਾ ਕਲਚਰ ਏ, ਇਹ ਸਾਡਾ ਸਾਰਾ ਹਿਸਾਬ ਏ, ਹੈਂ।
ਹਾਂਜੀ, ਹਾਂਜੀ। ਤੇ ਤੁਹਾਨੂੰ ਨਹੀਂ ਲੱਗਦਾ ਏਦਾਂ ਦਾ ਜਿਹੜਾ ਕਲਚਰ ਸਾਡਾ ਪੰਜਾਬੀ ਪਹਿਰਾਵਾ ਹੀ ਆਪਾਂ ਕਹਿ ਸਕਦੇ ਹਾਂ, ਤੇ ਏਦਾਂ ਪਿੰਡ ਪਿੰਡ ਦੇ ਵਿੱਚ ਜਿਹੜਾ ਤਿਉਹਾਰ ਜਿਹੜਾ ਮਨਾਉਣਾ ਚਾਹੀਦਾ, ਜਿੱਦਾਂ ਸੌਣ ਮਹੀਨੇ ਨੂੰ ਮੁੱਖ ਰੱਖਦੇ ਹੋਏ ਜਿੱਦਾਂ ਕਿ?
ਬਿਲਕੁਲ ਮਨਾਉਣਾ ਚਾਹੀਦਾ ਹੈ, ਸਾਰਿਆਂ ਨੂੰ ਮਨਾਉਣਾ ਚਾਹੀਦਾ ਹੈ, ਕਿਉਂਕਿ ਆਪਾਂ ਨੂੰ ਤਾਂ ਹੀ ਇਹ ਅਗਾਂਹ ਵਧਾਂਗੇ, ਸਾਡਾ ਪਤਾ ਲੱਗੇਗਾ ਅਸੀਂ ਪੰਜਾਬੀ ਹਾਂ, ਠੀਕ ਹੈ ਕਿ ਨਹੀਂ? ਇਸ ਗੱਲ ਕਰਕੇ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਸਾਰਿਆਂ ਨੂੰ ਵਧੀਆ ਢੰਗ ਨਾਲ ਸੋਹਣਾ ਕਰਕੇ ਮਨਾਉਣਾ ਚਾਹੀਦਾ ਹੈ, ਤਾਂ ਕਿ ਸਾਡੇ ਆਉਣ ਵਾਲੇ ਬੱਚਿਆਂ ਨੂੰ ਵੀ ਪਤਾ ਲੱਗ ਸਕੇ ਕਿ ਅਸੀਂ ਪੰਜਾਬੀ ਹਾਂ ਤੇ ਆਪਣੇ ਕਲਚਰ ਨੂੰ ਸਾਂਭ ਕੇ ਰੱਖਿਆ।
ਸੋਹਣ ਜੀ ਭੈਣ ਜੀ, ਅੱਜ ਤੁਹਾਡੇ ਪਿੰਡ ਦੇ ਵਿੱਚ ਰੌਣਕਾਂ ਲੱਗੀਆਂ ਨੇ ਤੀਆਂ ਦੇ ਤਿਉਹਾਰ ਮੁੱਖ ਰੱਖ, ਕਿੰਨੀ ਕੁ ਖੁਸ਼ੀ ਅੱਜ ਤੀਆਂ ਦੇ ਤਿਉਹਾਰ ਦੀ ਤੁਹਾਨੂੰ?
ਬਹੁਤ ਖੁਸ਼ੀ ਹੈ ਜੀ। ਤੀਆਂ ਦਾ ਤਿਉਹਾਰ ਹਰ ਇੱਕ ਨੂੰ ਮਨਾਉਣਾ ਚਾਹੀਦਾ, ਹਰ ਪਿੰਡ ਦੇ ਵਿੱਚ। ਤੀਆਂ ਦਾ ਤਿਉਹਾਰ ਮਨਾਵਾਂਗੇ ਤੇ ਧੀਆਂ ਦੀ ਕਦਰ ਹੋਏਗੀ ਤੇ ਬਹੁਤ ਵਧੀਆ ਲੱਗਦਾ।
ਕਹਿਣਾ ਚਾਹੋਗੇ?
ਹਾਂਜੀ, ਸਾਨੂੰ ਅੱਜ ਬਹੁਤ ਖੁਸ਼ੀ ਹੈ ਭਾਜੀ, ਸਾਡੇ ਪਿੰਡ ਵਿੱਚ ਤੀਆਂ ਦਾ ਤਿਉਹਾਰ ਹੋ ਰਿਹਾ ਵਾ। ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਤੀਆਂ ਦਾ ਤਿਉਹਾਰ ਮਨਾਉਂਦੇ?
ਇਹ ਤੀਸਰਾ ਤੀਆਂ ਦਾ ਤਿਉਹਾਰ ਆ ਸਾਡੇ ਪਿੰਡ ਵਿੱਚ।
ਅੱਛਾ, ਕਿਹੜੇ ਕਿਹੜੇ ਬੀਬੀਆਂ ਦੇ ਸਹਿਯੋਗ ਨਾਲ ਜਾਂ ਪਿੰਡ ਦੇ ਸਹਿਯੋਗ ਨਾਲ ਜਿੱਦਾਂ?
ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਮਨਾਉਂਦੇ ਹਾਂ ਅਸੀਂ।
ਤੇ ਕੀ ਕੀ ਪ੍ਰੋਗਰਾਮ ਜਿਹੜਾ ਤੁਹਾਡੇ ਵੱਲੋਂ ਅੱਜ ਖਾਸ ਕਰਕੇ ਤੀਆਂ ਦੇ ਤਿਉਹਾਰ ਨੂੰ ਮਿੱਥਿਆ ਗਿਆ ਜਿੱਦਾਂ?
ਪਹਿਲਾਂ ਅਸੀਂ ਜਾਗੋ ਕੱਢੀ ਸਾਰੇ ਪਿੰਡ ਦੀ, ਫਿਰ ਹੁਣ ਅਸੀਂ ਜਾ ਕੇ ਡੀਜੇ ਲਾ ਕੇ ਤੇ ਬੇਟੀਆਂ ਦਾ ਗਿੱਧਾ ਭੰਗੜਾ ਪਵਾਵਾਂਗੇ।
ਤੁਹਾਨੂੰ ਵੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਸਾਡਾ ਪੰਜਾਬੀ ਕਲਚਰ ਕਿਤੇ ਨਾ ਕਿਤੇ ਜਿਹੜਾ ਅਲੋਪ ਹੁੰਦਾ ਜਾ ਰਿਹਾ ਵਾ?
ਹਾਂਜੀ, ਬਿਲਕੁਲ, ਇਹ ਤੇ ਹੈ। ਪਹਿਲਾਂ ਲੋਕ ਜਾਣਦੇ ਸੀਗੇ ਇਹ ਤਿਉਹਾਰ ਨੂੰ, ਅੱਜ ਕੱਲ੍ਹ ਤੇ ਜਾਣਦੇ ਨਹੀਂ ਆ। ਫਿਰ ਵੀ ਚਲੋ ਅਸੀਂ ਚਾਹੁੰਦੇ ਆ ਕਿ ਆਉਣ ਵਾਲੇ ਬੱਚਿਆਂ ਨੂੰ ਇਸ ਪੰਜਾਬੀ ਸੱਭਿਆਚਾਰ ਬਾਰੇ ਪਤਾ ਲੱਗੇ।
ਆਏ ਕਹਿਰ ਗੁਜ਼ਾਰੋ, ਧੀਆਂ ਕੁੱਖ ਦੇ ਵਿੱਚ ਨਾ ਮਾਰੋ, ਸਦਾ ਸਦਾ ਮਾਪਿਆਂ ਦੇ ਘਰ ਦੀ ਖੈਰ ਮਨਾਉਂਦੀਆਂ ਨੇ। ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਓਏ ਨਾ ਕਹਿਰ ਗੁਜ਼ਾਰੋ, ਧੀਆਂ ਕੁੱਖ ਦੇ ਵਿੱਚ ਨਾ ਮਾਰੋ, ਸਦਾ ਸਦਾ ਮਾਪਿਆਂ ਦੇ ਘਰ ਦੀ ਖੈਰ ਮਨਾਉਂਦੀਆਂ ਨੇ। ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ।
Thank you.